ਪੰਜਾਂ ਗੁਰਾਂ ਨੇ ਪਹਾੜ ਉੱਤੇ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾਂ ਗੁਰਾਂ ਨੇ ਪਹਾੜ ਉੱਤੇ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਇੱਕ ਬੁੱਕ ਪਾਣੀ ਨਾ ਪਿਲਾਇਆ ਸੀ ਕੰਧਾਰੀ ਨੇ, ਇੱਕ ਬੁੱਕ ਪਾਣੀ ਨਾ ਪਿਲਾਇਆ ਸੀ ਕੰਧਾਰੀ ਨੇ। ਫਿੱਕੇ ਫਿੱਕੇ ਬੋਲ ਬੋਲੇ ਹੋਰ ਕੰਧਾਰੀ ਨੇ, ਫਿੱਕੇ ਫਿੱਕੇ ਬੋਲ ਬੋਲੇ ਹੋਰ ਕੰਧਾਰੀ ਨੇ। ਖਾਲੀ ਤੀਸਰੀ ਵਾਰ ਪਰਤਾਇਆ, ਪੱਥਰਾਂ ਦਾ ਮੁੱਲ ਪੈ ਗਿਆ। ਪੰਜਾਂ ਗੁਰਾਂ ਨੇ ਪਹਾੜ ਉੱਤੇ ਲਾਇਆ, ਪੱਥਰਾਂ ਦਾ ਮੁੱਲ ਪੈ ਗਿਆ।